Canada 'ਚ ਪ੍ਰਧਾਨ ਮੰਤਰੀ ਅਹੁਦੇ ਦੇ ਦਾਅਵੇਦਾਰ ਦੇ ਰੂਪ 'ਚ ਮੀਡੀਆ 'ਚ ਸੁਰਖੀਆਂ ਬਣ ਚੁੱਕੇ Jagmeet Singh ਨੂੰ ਦੋ ਹਜ਼ਾਰ ਸਤਾਰਾਂ 'ਚ ਨੈਸ਼ਨਲ ਡੈਮੋਕ੍ਰੈਟਿਕ ਪਾਰਟੀ ਦਾ ਨੇਤਾ ਚੁਣਿਆ ਗਿਆ ਸੀ ਤੇ ਹੁਣ ਫਰਵਰੀ ਮਹੀਨੇ ਵਿੱਚ Burnaby South ਦੀ ਫੈਡਰਲ ਸੀਟ ਤੇ ਉਪ ਚੋਣਾਂ ਹੋਣ ਜਾ ਰਹੀਆਂ ਨੇ ਤੇ ਮੰਨਿਆ ਜਾ ਰਿਹਾ ਹੈ ਕਿ Jagmeet Singh ਦੇ ਸਿਆਸੀ ਕਰੀਅਰ ਦਾ ਸਭ ਤੋਂ ਵੱਡਾ ਇਮਤਿਹਾਨ ਹੈ, ਕਿਉਂਕਿ ਜੇਕਰ ਉਹਨਾਂ ਨੂੰ ਹਾਊਸ ਆਫ ਕਾਮਨਜ਼ ਵਿੱਚ ਦਾਖਲ ਹੋਣਾ ਹੈ ਤਾਂ ਇਹ ਸੀਟ ਹਰ ਹਾਲ ਵਿੱਚ ਜਿੱਤਣੀ ਪਵੇਗੀ, ਜੋ ਉਹਨਾਂ ਲਈ ਮੁਸ਼ਕਿਲ ਵੀ ਹੈ। ਉੱਥੇ ਸਾਬਕਾ ਐਨਡੀਪੀ ਨੇਤਾ ਥਾਮਸ ਮਲਕੇਅਰ ਨੇ ਜਗਮੀਤ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹ ਸੰਸਦੀ ਚੋਣਾਂ ਵਿੱਚ ਹਾਰ ਗਏ ਤਾਂ ਪਾਰਟੀ ਦੇ ਉੱਚ ਅਹੁਦੇ ਤੇ ਬਣੇ ਰਹਿਣਾ ਵੀ ਉਹਨਾਂ ਲਈ ਮੁਸ਼ਕਲ ਹੋ ਜਾਵੇਗਾ।
I think it would be extremely difficult uh, for Mister Singh to stick around. That's why the party is going to put absolutely everything that it has. Every volunteer who has ever knocked on a single door in any riding in B C and anywhere else that can get to B C to help in Burnaby South will be thrown into this battle. Hmm. I saw him uh, with an event that was staged uh, right as the information was coming out. Uh, he had a big smile on his face and looked energetic, and I sincerely hope uh, for him.
ਇਸ ਲਈ ਇਹ ਸੀਟ ਜਿੱਤਣਾ Jagmeet Singh ਲਈ ਵੱਡੀ ਚੁਣੌਤੀ ਬਣ ਗਿਆ। ਬੇਸ਼ੱਕ ਇਸ ਸੀਟ ਤੇ ਐਨਡੀਪੀ ਦਾ ਦਬਦਬਾ ਕਾਇਮ ਰਿਹਾ, ਪਰ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਪਾਰਟੀ ਦੇ ਕੈਨੇਡੀ ਸਟੀਵਰਟ ਨੇ ਸਾਢੇ ਪੰਜ ਸੌ ਤੋਂ ਘੱਟ ਵੋਟਾਂ ਨਾਲ ਜਿੱਤ ਹਾਸਲ ਕੀਤੀ ਸੀ। ਜਗਮੀਤ ਲਈ ਸਭ ਤੋਂ ਵੱਡੀ ਮੁਸ਼ਕਲ ਹੈ ਕਿ ਚੋਣਾਂ ਵਿੱਚ ਉਹਨਾਂ ਦੇ ਵਿਰੋਧੀ ਸਥਾਨਕ ਖੇਤਰ ਨਾਲ ਹੀ ਸੰਬੰਧ ਰੱਖਦੇ ਨੇ, ਜਦਕਿ ਉਹ ਖੁਦ ਓਨਟਾਰੀਓ ਦੇ ਬਰੈਂਪਟਨ ਤੋਂ ਸਾਂਸਦ ਨੇ ਤੇ ਬਰਨਬੀ ਸੀਟ ਖਾਲੀ ਹੋਣ ਤੋਂ ਬਾਅਦ ਉਹ ਬ੍ਰਿਟਿਸ਼ ਕੋਲੰਬੀਆ ਦੇ ਬਰਨਬੀ ਚਲੇ ਗਏ ਸਨ। ਉਸ ਤੋਂ ਇਲਾਵਾ ਇਸ ਖੇਤਰ ਵਿੱਚ ਪੰਜਾਬੀਆਂ ਦੀ ਘੱਟ ਗਿਣਤੀ ਹੋਣਾ ਵੀ ਉਹਨਾਂ ਲਈ ਮੁਸ਼ਕਲਾਂ ਖੜੀਆਂ ਕਰ ਸਕਦਾ ਹੈ। ਪਰ Jagmeet Singh ਨੂੰ ਵਿਸ਼ਵਾਸ ਹੈ ਕਿ ਲੋਕ ਉਹਨਾਂ ਨੂੰ ਜ਼ਰੂਰ ਜਿਤਾਉਣਗੇ। ਪਰ ਹੁਣ ਵੇਖਣਾ ਹੋਵੇਗਾ ਆਪਣੇ ਸਿਆਸੀ ਕਰੀਅਰ ਦੇ ਸਭ ਤੋਂ ਮੁਸ਼ਕਿਲ ਟੈਸਟ ਵਿੱਚ Jagmeet Singh ਪਾਸ ਹੋਣਗੇ ਜਾਂ fail. Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿਰਾਨਵੇਂ ਨੌਂ ਸੌ ਅਠੱਤਰ ਤਿਰਾਨਵੇਂ ਨੌਂ ਸੌ ਅਠੱਤਰ।